ਇੱਕ ਬਹੁਤ ਹੀ ਮੰਦਭਾਗੀ ਜੋ ਘਟਨਾ ਵਾਪਰੀ ਹੈ 9 ਤਰੀਕ ਨੂੰ, ਔਰ ਉਹ ਘਟਨਾ ਇਹ ਸੀ ਕਿ ਇੱਕ ਡਾਕਟਰ ਸਾਡੇ ਲੇਡੀ ਡਾਕਟਰ ਜੋ ਕਿ ਐਮਡੀ ਪਲਮੋਲੋਜਿਸਟ ਜਾਂ ਤੁਸੀਂ ਚੈਸਟ ਕਹਿ ਸਕਦੇ ਹੋ, ਚੈਸਟ ਐਂਡ ਟੀਬੀ ਪਹਿਲਾਂ ਕਹੀਦਾ ਸੀ, ਤੇ ਉਹ ਪਲਮੋਲੋਜਿਸਟ ਦੀ ਐਮਡੀ ਕਰ ਰਹੇ ਸੀ ਔਰ ਉਹਨਾਂ ਨੂੰ ਮਤਲਬ 36 ਘੰਟੇ ਡਿਊਟੀ ਕਰਨ ਤੋਂ ਬਾਅਦ ਉਹ ਆਪਣੇ ਰੈਸਟ ਰੂਮ 'ਚ ਕਹਿ ਲਓ ਜਾਂ ਮਤਲਬ ਇਸ ਤਰ੍ਹਾਂ ਜਿਹੜੇ ਨੇ ਗਏ ਨੇ, ਸੈਮੀਨਾਰ ਰੂਮ 'ਚ ਜਾ ਕੇ ਰੈਸਟ ਕਰਨ ਲੱਗੇ ਨੇ। ਔਰ ਮਤਲਬ ਇਹ ਤਕਰੀਬਨ ਗੱਲ ਕੋਈ 11 ਵਜੇ ਤੱਕ ਉਹਨਾਂ ਦੀ ਆਪਣੇ ਪੇਰੈਂਟਸ ਨਾਲ ਗੱਲ ਹੁੰਦੀ ਰਹੀ ਹੈ। She was all right, ਕੋਈ ਪ੍ਰੋਬਲਮ ਨਹੀਂ ਸੀ। ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਜਦੋਂ ਉਹ ਗਏ ਨੇ, ਉਸ ਤੋਂ ਬਾਅਦ ਸਵੇਰੇ ਹੀ ਪਤਾ ਲੱਗਾ ਕਿ ਉਹਨਾਂ ਦੇ ਨਾਲ ਮਤਲਬ ਇੱਕ ਗੈਂਗ ਰੇਪ ਹੋਇਆ, ਕਿ ਕਿਉਂਕਿ ਉਸ ਤੋਂ ਬਾਅਦ ਪੋਸਟਮਾਰਟਮ ਹੀ ਹੋ ਚੁੱਕਾ। ਔਰ ਇਸ ਬਰੂਟੈਲਿਟੀ ਦੇ ਨਾਲ ਮਤਲਬ ਉਹ ਸਾਡੀ ਡਾਕਟਰ ਬੇਟੀਆਂ ਨੇ, ਇਸ ਤਰ੍ਹਾਂ ਹੀ ਸਾਡੀ ਉਹ ਬੇਟੀ ਸੀ ਜਿਹਦੇ ਨਾਲ ਇੱਕ 30 ਈਅਰ ਦੀ ਮਤਲਬ ਕਹਿ ਲਓ ਡਾਕਟਰ, ਜਿਹਨੇ ਅਜੇ ਬੜਾ ਕੁਛ ਕਰਨਾ ਸੀ ਔਰ ਕਿੰਨਾ ਮਿਹਨਤ ਨਾਲ ਉਹ ਨੀਟ ਉਹਨੇ ਕ੍ਰੈਸ਼ ਕੀਤਾ ਹੋਏਗਾ। ਉਸ ਤੋਂ ਬਾਅਦ ਅੰਡਰ ਗ੍ਰੈਜੂਏਟ ਦਾ ਕੀਤਾ, ਫਿਰ ਉਹਨੇ ਜਿਹੜਾ ਐਮਡੀ ਦਾ ਮਤਲਬ ਨੀਟ ਹੈ ਜਿਹੜਾ ਉਹਨੂੰ ਕ੍ਰੈਸ਼ ਕਰਕੇ ਫਿਰ ਉਹਨੂੰ ਐਮਡੀ ਮਿਲੀ ਔਰ ਉਸ ਤੋਂ ਬਾਅਦ ਉਹਨੇ ਅਜੇ ਬਹੁਤ ਕੁਛ ਕਰਨਾ ਸੀ ਔਰ ਲੋਕਾਂ ਦੀ ਸੇਵਾ ਕਰ ਰਹੀ ਸੀ। ਔਰ ਉਸ ਦਿਨ ਵੀ ਉਹ ਸੇਵਾ ਕਰ ਰਹੀ ਸੀ, ਉਹ ਆਪਣਾ ਕੰਮ ਕਰ ਰਹੀ ਸੀ, ਹਰ ਇੱਕ ਦੀ ਮਤਲਬ ਟ੍ਰੀਟਮੈਂਟ ਦੇ ਰਹੀ ਸੀ, ਤੁਹਾਡੀ ਜਾਨ ਨੂੰ ਬਚਾ ਰਹੀ ਸੀ, ਪਰ ਉਹਦੀ ਜਾਨ ਨੂੰ ਕੋਈ ਬਚਾ ਨਹੀਂ ਸਕਿਆ, ਕੋਈ ਉਹਨੂੰ ਦੇਖ ਨਹੀਂ ਸਕਿਆ ਤੇ ਉਹਦੇ ਤੇ ਅਟੈਕ ਕੀਤਾ ਗਿਆ। ਉਹਨੂੰ ਇੰਨੀ ਬਰੂਟੈਲਿਟੀ ਦੇ ਨਾਲ ਮਾਰਿਆ ਵੀ ਰੇਪ ਕਰਨ ਤੋਂ ਬਾਅਦ। ਔਰ ਮਤਲਬ ਜੋ ਹੁਣ ਤੱਕ ਐਵੀਡੈਂਸ ਮਤਲਬ ਪਤਾ ਲੱਗ ਰਿਹਾ, ਉਹ ਇਹੀ ਲੱਗ ਰਿਹਾ ਕਿ ਮਤਲਬ ਇਹ ਗੈਂਗ ਰੇਪ ਹੋਇਆ, ਕਿਉਂਕਿ ਜਿਹੜਾ ਸੀਮਨ ਜਿਹੜਾ ਕਲੈਕਟ ਕੀਤਾ ਨਾ ਪੋਸਟਮਾਰਟਮ ਤੋਂ ਬਾਅਦ, ਉਹ ਅਬਾਊਟ 150 ਦੇ ਗ੍ਰਾਮ ਦੇ ਤਕਰੀਬਨ ਮਤਲਬ ਉਹਨੂੰ ਐਗਜ਼ਾਮਿਨ ਕੀਤਾ ਗਿਆ। ਸੋ ਇੱਕ ਇੱਕ ਜਾਣੇ ਦਾ ਮਤਲਬ ਇਹ ਕੰਮ ਨਹੀਂ ਹੈ, ਬਹੁਤ ਸਾਰੇ ਮਤਲਬ ਬੰਦੇ ਜਿਹੜੇ ਇਨਫਲੂਐਂਸ਼ੀਅਲ ਬੰਦੇ, ਇਨਫਲੂਐਂਸ਼ੀਅਲ ਮੈਨ ਜਿਹੜੇ ਨੇ ਉੱਥੋਂ ਦੇ, ਉਹ ਇਨਵੋਲਵਡ ਸੀ।
36 ਘੰਟੇ ਡਿਊਟੀ ਕਰਦੇ ਹੋਏ ਸਾਡੀ ਇੱਕ ਨੌਜਵਾਨ ਲੇਡੀ ਡਾਕਟਰ ਜਿਹੜੀ ਆਪਣੀ ਡਿਊਟੀ ਕਰਦੇ ਰੈਸਟ ਕਰਨ ਗਈ ਆ, ਉੱਥੇ ਉਹਦਾ ਗੈਂਗ ਰੇਪ ਹੋਇਆ।
ਫਿਰ ਉਹਦਾ ਕਤਲ ਕੀਤਾ ਗਿਆ। ਕਤਲ ਵੀ ਇਸ ਤਰ੍ਹਾਂ ਕੀਤਾ ਗਿਆ ਕਿ ਜਿਹੜੇ ਉਹਦੀਆਂ ਜਿਹੜੀਆਂ ਬਾਡੀ ਦੇ ਜਿਹੜੇ ਪਾਰਟ ਸੀ, ਪੈਲਵਿਕ ਗਰਡਲ ਜਿਹੜਾ ਸੀ ਉਹਦਾ 90 ਡਿਗਰੀ ਤੱਕ ਤੋੜ ਕੇ ਕੀਤਾ ਗਿਆ ਸੀ, ਕਿ ਇੰਨਾ ਬੇਦਰਦੀ ਨਾਲ, ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ ਗਿਆ। ਔਰ ਉਸ ਦਿਨ ਦੇ ਬਾਅਦ ਇਹ ਕਾਰਾ ਜਿਹੜਾ ਹੋਇਆ ਸਾਡੇ ਕਲਕੱਤਾ ਵਿੱਚ ਮੈਡੀਕਲ ਕਾਲਜ ਵਿੱਚ ਹੋਇਆ। ਉਸ ਉਪਰੰਤ ਕਾਲਜ ਅਥਾਰਟੀ ਨੇ ਉਹਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਤੁਹਾਡੀ ਬੱਚੀ ਨੇ ਸੁਸਾਈਡ ਕਰ ਲਿਆ। ਜਦੋਂ ਉਹ ਨਾਲ ਆਪਣੇ ਕੁਛ ਰਿਲੇਟਿਵਸ ਨੂੰ ਨਾਲ ਲੈ ਕੇ, ਪੜੋਸੀਆਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ, ਤਾਂ ਜਾ ਕੇ ਵੇਖਿਆ ਕਿ ਉਹਨਾਂ ਨੂੰ 3 ਘੰਟੇ ਤੱਕ ਹਸਪੀਟਲ ਅਥਾਰਟੀਜ਼ ਨੇ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਉਸ ਡਾਕਟਰ ਦੀ ਡੈੱਡ ਬੋਡੀ ਦੇ ਕੋਲ ਨਹੀਂ ਜਾਣ ਦਿੱਤਾ। ਜਦੋਂ ਬਹੁਤ ਸਾਰਾ ਰੌਲਾ ਰੱਪਾ ਪਾਇਆ ਤਾਂ ਇਹ ਕੇਸ ਜਿਹੜਾ ਰਜਿਸਟਰ ਹੋਇਆ। ਉਹਦੇ ਬਾਅਦ ਕੀ ਹੋਇਆ ਕਿ ਮਤਲਬ ਪੁਲਿਸ ਨੇ ਕੇਸ ਨੂੰ ਰਫਾ ਦਫਾ ਕਰਨਾ ਚਾਹਿਆ, ਜਿਹੜੇ ਉੱਥੇ ਜਿਹੜੇ ਐਵੀਡੈਂਸ ਸੀ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਹਾਈ ਕੋਰਟ ਜਦੋਂ ਕੇਸ ਗਿਆ, ਕਲਕੱਤਾ ਹਾਈ ਕੋਰਟ ਵਿੱਚ, ਉਹਨਾਂ ਨੇ ਇਹ ਕਿਹਾ ਕਿ ਇਹ ਕੇਸ ਤੁਸੀਂ ਇਮੀਡੀਏਟਲੀ CBI ਨੂੰ ਰੈਫਰ ਕਰੋ। ਉੱਥੇ ਜਿਹੜੀ ਮਤਲਬ ਕਲਕੱਤਾ ਜਿਹੜੀ ਪੁਲਿਸ ਸੀਗਾ ਵੈਸਟ ਬੰਗਾਲ ਦੀ, ਉਹਨਾਂ ਨੇ ਉੱਥੇ ਜਿੱਦ ਕੀਤੀ, ਨਹੀਂ ਜੀ ਸਾਨੂੰ ਤੁਸੀਂ 7 ਦਿਨ ਦਾ ਰਿਮਾਂਡ ਦਿਓ, ਜੇ 7 ਦਿਨ ਦਾ ਰਿਮਾਂਡ ਨਹੀਂ ਘੱਟੋ ਘੱਟ 24 ਘੰਟੇ ਦਾ ਰਿਮਾਂਡ ਦਿਓ। ਉਹ ਇਸ ਕਰਕੇ ਸੀ ਕਿ ਜਿਹੜੇ ਬਾਕੀ ਦੇ ਐਵੀਡੈਂਸ ਵੀ ਆ ਉਹ ਅਸੀਂ ਸਾਰੇ ਖਤਮ ਕਰ ਦਈਏ। ਸੋ ਪੁਲਿਸ ਪ੍ਰਸ਼ਾਸਨ ਨੇ ਕੇਸ ਨੂੰ ਸੋਲਵ ਕਰਨ ਦੀ ਬਜਾਏ ਜਿਹੜੀਆਂ ਉਹਦੇ ਐਵੀਡੈਂਸ ਸੀ ਉਹ ਸਾਰੇ ਦੇ ਸਾਰੇ ਜਿਹੜੇ ਸੀ ਉਹ ਖਤਮ ਕਰਨੇ ਚਾਹੇ। ਜਦੋਂ ਇਹ ਗੱਲ ਨਹੀਂ ਬਣੀ ਤਾਂ 15 ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਤੇ ਜਦੋਂ ਸਾਡੇ ਸਾਰੇ ਡਾਕਟਰ ਉੱਥੇ ਬੈਠੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ, ਤਾਂ ਉੱਥੇ ਮੈਂ ਕਹਿ ਸਕਦਾ ਕਿ ਗੌਰਮੈਂਟ ਦੇ ਆਪਣੇ ਬੰਦੇ ਭੇਜੇ ਹੋਏ ਗੁੰਡੇ, ਜਿਨ੍ਹਾਂ ਨੇ ਜਾ ਕੇ ਉੱਥੇ ਪਹਿਲਾਂ ਖੂਬ ਜਿਹੜਾ ਹਸਪੀਟਲ ਦਾ ਇਨਫਰਾਸਟਰਕਚਰ ਸੀ ਉਹਨੂੰ ਡੈਮੇਜ ਕੀਤਾ, ਵਾਰਡ ਤੋੜੇ, ਉਹਨਾਂ ਨੇ ਜਿਹੜੇ ਪ੍ਰੂਫ ਸੀ, ਐਵੀਡੈਂਸ ਸੀ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿ ਕੱਲ੍ਹ ਨੂੰ ਇੱਥੇ DNA test ਜਿਹੜੇ ਆ ਉਹ ਐਗਜ਼ਾਮੀਨੇਸ਼ਨ ਨਾ ਹੋ ਸਕਣ। ਪਰ ਅਨਫੋਰਚੂਨੇਟਲੀ ਉਹਨਾਂ ਵਾਸਤੇ, ਸਾਡੇ ਵਾਸਤੇ ਇਹ ਚੀਜ਼ ਠੀਕ ਰਹੀ ਕਿ ਜਿੱਥੇ ਇਹ ਵਾਕਿਆ ਹੋਇਆ ਸੀ ਉਹ ਉੱਥੇ ਲੋਕ ਲੱਗਾ ਸੀ, ਉੱਥੇ ਉਹ ਜਾ ਹੀ ਨਹੀਂ ਪਾਏ। ਸੋ ਉਸ ਦਿਨ ਤੋਂ ਮਤਲਬ ਸਾਡੇ ਆਲ ਓਵਰ ਇੰਡੀਆ ਸਾਡੀਆਂ ਜਿੰਨੀਆਂ ਵੀ ਮੈਡੀਕਲ ਇੰਸਟੀਚਿਊਟ ਨੇ, ਹਸਪੀਟਲ ਨੇ, ਗੌਰਮੈਂਟ ਅਦਾਰੇ ਨੇ, ਉਹ ਡੇਲੀ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਏ। ਜੇ ਅਸੀਂ ਇਹ ਨਾਅਰਾ ਲਾਉਂਦੇ ਹਾਂ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਅਸੀਂ ਬੇਟੀ ਪੜ੍ਹਾ ਤੇ ਲਈ ਪਰ ਬਚਾ ਨਹੀਂ ਪਾਏ।
ਸਾਡਾ ਅੱਜ ਦਾ ਪ੍ਰੋਟੈਸਟ ਇਹੋ ਹੀ ਹੈ ਕਿ ਅਸੀਂ ਡਾਕਟਰ, ਅਸੀਂ ਤੁਹਾਡੇ ਵਿੱਚੋਂ ਹੀ ਹਾਂ, ਤੁਹਾਡੇ ਹੀ ਭਰਾ ਹਾਂ, ਤੁਹਾਡੇ ਵਿੱਚੋਂ ਹੀ ਤੁਹਾਡੀਆਂ ਭੈਣਾਂ ਨੇ, ਤੁਹਾਡੇ ਵਿੱਚੋਂ ਹੀ ਹਾਂ। ਅਸੀਂ ਇਸੇ ਸਮਾਜ ਦਾ ਇੱਕ ਬਹੁਤ ਵੱਡਾ ਇੱਕ ਅੰਗ ਹਾਂ, ਜਿਹੜਾ ਤੁਹਾਡੀ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤਿਆਰ ਰਹਿੰਦਾ ਹੈ ਔਰ ਅਸੀਂ ਆਪਣੀ ਮਤਲਬ ਪਰਸਨਲ ਲਾਈਫ ਨੂੰ ਪਰੇ ਕਰਕੇ ਅਸੀਂ ਇਹ ਜਿਹੜੀਆਂ ਸੇਵਾਵਾਂ ਦੇ ਰਹੇ ਹਾਂ। ਐਟਲੀਸਟ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ।